ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਦੇ ਦਿਮਾਗ ਵਿੱਚ ਸਵਾਲ ਆਇਆ ਕਿ ਇੱਕੋ ਵਕਤ ਪੈਦਾ ਹੋਏ ਦੋ ਲੋਕਾਂ ਦਾ ਭਾਗ ਅਤੇ ਕਰਮ ਅਲੱਗ ਕਿਵੇਂ ਹੋ ਸਕਦੇ ਹਨ। ਉਹਨਾਂ ਨੇ ਆਪਣੀ ਸਭਾ ਵਿੱਚ ਸਾਰੇ ਵਿਦਵਾਨਾਂ ਨੂੰ ਬੁਲਾਇਆ ਅਤੇ ਪੁੱਛਿਆ ਕਿ ਮੈਂ ਆਪਣੀ ਜਨਮ ਪੱਤਰੀ ਦੇਖ ਰਿਹਾ ਸੀ ਅਤੇ ਉਸ ਵਿੱਚ ਲਿਖਿਆ ਹੋਇਆ ਸੀ ਕਿ ਮੇਰਾ ਰਾਜਾ ਬਣਨ ਦਾ ਯੋਗ ਹੈ, ਪਰ ਮੇਰਾ ਸਵਾਲ ਇਹ ਹੈ ਕਿ ਉਸੇ ਵਕਤ, ਉਸੇ ਮਹੂਰਤ ਵਿੱਚ ਜਦੋਂ ਮੈਂ ਪੈਦਾ ਹੋਇਆ, ਉਸੇ ਵਕਤ ਹੋਰ ਵੀ ਬਹੁਤ ਬੱਚੇ ਪੈਦਾ ਹੋਏ ਹੋਣਗੇ, ਪਰ ਉਹ ਸਭ ਰਾਜਾ ਕਿਉਂ ਨਹੀਂ ਬਣੇ? ਇਹ ਸਵਾਲ ਸੁਣ ਕੇ ਹਰ ਕੋਈ ਚੌਂਕ ਗਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਜਵਾਬ ਦਿੱਤਾ ਜਾਵੇ। ਤਾਂ ਇੱਕ ਜੋਤਿਸ਼ ਖੜ੍ਹੇ ਹੋਏ। ਉਹਨਾਂ ਨੇ ਕਿਹਾ ਕਿ ਦੇਖੋ ਰਾਜਾ ਸਾਹਿਬ, ਸਵਾਲ ਤਾਂ ਤੁਹਾਡਾ ਵਧੀਆ ਹੈ, ਪਰ ਇਸ ਦਾ ਜਵਾਬ ਤੁਹਾਨੂੰ ਮਿਲੇਗਾ ਇੱਥੋਂ ਬਹੁਤ ਦੂਰ ਘਣੇ ਜੰਗਲ ਵਿੱਚ ਇੱਕ ਮਹਾਤਮਾ ਤਪੱਸਿਆ ਕਰ ਰਹੇ ਹਨ, ਉਹਨਾਂ ਕੋਲੋਂ। ਤੁਸੀਂ ਉਸ ਮਹਾਤਮਾ ਕੋਲ ਜਾਓ। ਰਾਜੇ ਨੇ ਕਿਹਾ, ਠੀਕ ਹੈ। ਰਾਜਾ ਸਾਹਿਬ ਗਏ, ਇਕੱਲੇ ਨਿਕਲ ਪਏ ਘੋੜੇ ਤੇ ਸਵਾਰ ਹੋ ਕੇ ਜੰਗਲ ਦੇ ਰਸਤੇ ਰਾਹੀਂ। ਤਾਂ ਦੇਖ ਰਹੇ ਸਨ ਕਿ ਜੋ ਮਹਾਤਮਾ ਜੀ ਸਨ, ਉਹ ਅੱਗ ਵਿੱਚੋਂ ਅੰਗਾਰ ਕੱਢ ਕੇ ਖਾ ਰਹੇ ਸਨ, ਗਰਮ-ਗਰਮ ਕੋਇਲਾ ਖਾ ਰਹੇ ਸਨ। ਉਸ ਨੂੰ ਸਮਝ ਨਹੀਂ ਆਇਆ ਕਿ ਬਾਬਾ ਜੀ ਆਖਿਰ ਕਰ ਕੀ ਰਹੇ ਹਨ। ਪਹੁੰਚੇ ਉਹਨਾਂ ਦੇ ਕੋਲ ਅਤੇ ਜਾ ਕੇ ਪੁੱਛਿਆ ਕਿ ਬਾਬਾ ਜੀ, ਮੇਰਾ ਇਹ ਸਵਾਲ ਸੀ ਕਿ ਇੱਕੋ ਵਕਤ ਪੈਦਾ ਹੋਏ ਬੱਚੇ ਸਭ ਰਾਜਾ ਕਿਉਂ ਨਹੀਂ ਬਣੇ? ਤਾਂ ਮਹਾਤਮਾ ਜੋ ਸਨ ਉਹ ਗੁੱਸੇ ਹੋ ਗਏ ਅਤੇ ਬੋਲੇ ਕਿ ਇਸ ਗੱਲ ਦਾ ਜਵਾਬ ਮੈਂ ਤੈਨੂੰ ਨਹੀਂ ਦੇ ਸਕਦਾ। ਹੋਰ ਦੂਰ ਜਾਓ, ਝਰਨੇ ਦੇ ਕੋਲ ਇੱਕ ਹੋਰ ਮਹਾਤਮਾ ਤਪੱਸਿਆ ਕਰ ਰਹੇ ਹਨ, ਉਹ ਤੈਨੂੰ ਇਸ ਸਵਾਲ ਦਾ ਜਵਾਬ ਦੇਣਗੇ। ਰਾਜਾ ਸਾਹਿਬ ਨੂੰ ਸਵਾਲ ਦਾ ਜਵਾਬ ਜਾਣਨ ਦੀ ਬਹੁਤ ਉਤਸੁਕਤਾ ਸੀ। ਉਹ ਫਿਰ ਘੋੜੇ ਤੇ ਸਵਾਰ ਹੋ ਕੇ ਅੱਗੇ ਪਹੁੰਚੇ ਝਰਨੇ ਦੇ ਕੋਲ ਅਤੇ ਦੇਖਦੇ ਹਨ ਕਿ ਇੱਕ ਮਹਾਤਮਾ ਜੀ ਜੋ ਹਨ ਉਹ ਆਪਣਾ ਹੀ ਮਾਸ ਨੋਚ ਕੇ ਖਾ ਰਹੇ ਸਨ। ਰਾਜਾ ਤੋਂ ਇਹ ਦ੍ਰਿਸ਼ ਦੇਖਿਆ ਨਹੀਂ ਗਿਆ, ਫਿਰ ਵੀ ਹਿੰਮਤ ਕਰਕੇ ਪਹੁੰਚੇ ਅਤੇ ਬਾਬਾ ਜੀ ਨੂੰ ਪੁੱਛਿਆ ਕਿ ਇੱਕ ਹੀ ਵਕਤ ਤੇ ਜੋ ਬੱਚੇ ਪੈਦਾ ਹੋਏ ਉਹਨਾਂ ਦਾ ਇੱਕੋ ਜਿਹਾ ਭਾਗ ਕਿਉਂ ਨਹੀਂ ਹੈ? ਮਹਾਤਮਾ ਨੂੰ ਹੋਰ ਗੁੱਸਾ ਆਇਆ, ਬੋਲੇ ਕਿ ਮੂਰਖ, ਇੱਥੋਂ ਨਿਕਲ ਜਾ ਅਤੇ ਬਹੁਤ ਦੂਰ ਇੱਥੋਂ ਇੱਕ ਪਿੰਡ ਮਿਲੇਗਾ, ਉਸ ਪਿੰਡ ਵਿੱਚ ਚਾਰ ਪੰਜ ਸਾਲ ਦਾ ਇੱਕ ਬੱਚਾ ਮਰਨ ਵਾਲਾ ਹੈ। ਇਸ ਤੋਂ ਪਹਿਲਾਂ ਕਿ ਉਹ ਮਰ ਜਾਵੇ, ਉਸ ਤੋਂ ਜਾ ਕੇ ਆਪਣੇ ਸਵਾਲ ਦਾ ਜਵਾਬ ਮੰਗ ਲੈ। ਰਾਜੇ ਨੂੰ ਸਮਝ ਨਹੀਂ ਆਇਆ ਕਿ ਚੱਲ ਕੀ ਰਿਹਾ ਹੈ। ਦੋ ਮਹਾਤਮਾ ਨੂੰ ਮਿਲਿਆ, ਹੁਣ ਤੀਜੇ ਬੱਚੇ ਨੂੰ ਮਿਲਣਾ ਹੈ ਜੋ ਕਿ ਮਰਨੇ ਵਾਲਾ ਹੈ। ਘੋੜੇ ਤੇ ਸਵਾਰ ਹੋ ਕੇ ਰਾਜਾ ਫਿਰ ਤੋਂ ਗਿਆ ਅਤੇ ਉਸ ਪਿੰਡ ਵਿੱਚ ਪਹੁੰਚਿਆ ਜਿੱਥੇ ਉਹ ਚਾਰ ਪੰਜ ਸਾਲ ਦਾ ਬੱਚਾ ਸੀ। ਦੇਖਿਆ ਕਿ ਉਸਦੇ ਮੰਮੀ ਪਾਪਾ, ਪਰਿਵਾਰ ਸਭ ਕੋਲ ਬੈਠੇ ਹੋਏ ਸਨ, ਵੈਦ ਖੜ੍ਹੇ ਸਨ, ਬੱਚਾ ਲੇਟਿਆ ਹੋਇਆ ਅਤੇ ਉਸ ਤੋਂ ਪੁੱਛਿਆ ਕਿ ਮੇਰਾ ਇੱਕ ਸਵਾਲ ਹੈ, ਦੋ ਬਾਬਾ ਜੀ ਨੇ ਕਿਹਾ ਹੈ ਕਿ ਤੂੰ ਹੀ ਜਵਾਬ ਦੇ ਸਕਦਾ ਹੈ। ਤਾਂ ਬੱਚਾ ਹੱਸਦਿਆਂ ਹੋਇਆ ਬੋਲਿਆ ਕਿ ਰਾਜਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਉਹ ਜੋ ਦੋ ਮਹਾਤਮਾ ਮਿਲੇ ਅਤੇ ਮੈਂ ਜੋ ਹਾਂ, ਅਸੀਂ ਤਿੰਨੇ ਤੁਹਾਡੇ ਭਰਾ ਹਾਂ। ਸੱਤ ਜਨਮ ਪਹਿਲਾਂ ਅਸੀਂ ਚਾਰੇ ਰਾਜਕੁਮਾਰ ਸਾਂ ਅਤੇ ਇੱਕ ਵਾਰ ਜੰਗਲ ਵਿੱਚ ਭਟਕਦੇ ਭਟਕਦੇ ਦੋ ਤਿੰਨ ਦਿਨ ਹੋ ਗਏ, ਭੁੱਖੇ ਪਿਆਸੇ ਘੁੰਮ ਰਹੇ ਸਾਂ। ਉਸੇ ਵਕਤ ਸਾਨੂੰ ਆਟੇ ਦੀ ਪੋਟਲੀ ਮਿਲੀ।
ਅਤੇ ਅਸੀਂ ਚਾਰਾਂ ਨੇ ਰੋਟੀਆਂ ਬਣਾ ਲਈਆਂ। ਅਸੀਂ ਖਾਣ ਹੀ ਲੱਗੇ ਸਾਂ ਕਿ ਇੱਕ ਬਾਬਾ ਜੀ ਉੱਥੇ ਆ ਗਏ। ਬਾਬਾ ਜੀ ਨੇ ਕਿਹਾ ਕਿ ਮੈਨੂੰ ਖਾਣ ਦੇ ਲਈ ਇੱਕ ਰੋਟੀ ਦੇ ਦਿਓ। ਸਾਡੇ ਜੋ ਭਰਾ ਸਭ ਤੋਂ ਵੱਡੇ, ਜਿਨ੍ਹਾਂ ਨੂੰ ਤੁਸੀਂ ਦੇਖਿਆ ਕਿ ਅੰਗਾਰ ਖਾ ਰਹੇ ਸਨ, ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਕਿਉਂ ਦੇਵਾਂ? ਤੈਨੂੰ ਦੇਵਾਂਗਾ ਤਾਂ ਮੈਂ ਕੀ ਖਾਵਾਂਗਾ? ਦੂਜੇ ਨੇ ਕਿਹਾ ਕਿ ਮੈਂ ਤੈਨੂੰ ਰੋਟੀ ਨਹੀਂ ਦੇ ਸਕਦਾ। ਜੇਕਰ ਤੈਨੂੰ ਰੋਟੀ ਦੇਵਾਂ ਦੇਵਾਂਗਾ, ਮੈਂ ਕੀ ਆਪਣਾ ਮਾਸ ਨੋਚ ਕੇ ਖਾਵਾਂਗਾ? ਤੀਜੇ ਵਾਲੇ, ਜਾਣੀ ਕਿ ਮੈਂ ਮੈਂ ਕਿਹਾ, ਮੈਂ ਨਹੀਂ ਦੇ ਸਕਦਾ, ਮੈਂ ਕੀ ਖਾਵਾਂਗਾ? ਅਤੇ ਮੈਂ ਵੀ ਉਸ ਨੂੰ ਨਾ ਦਿੱਤੀ। ਚੌਥੇ ਰਾਜਕੁਮਾਰ ਤੁਸੀਂ ਸੀ। ਤੁਸੀਂ ਆਪਣੀ ਰੋਟੀ ਵਿੱਚੋਂ ਅੱਧੀ ਰੋਟੀ ਉਸ ਆਦਮੀ, ਉਹ ਜੋ ਬਾਬਾ ਜੀ ਸਨ, ਉਸ ਨੂੰ ਤੁਸੀਂ ਦੇ ਦਿੱਤੀ ਅਤੇ ਉਸਨੇ ਖੁਸ਼ ਹੋ ਕੇ ਤੁਹਾਨੂੰ ਕਿਹਾ ਕਿ ਤੈਨੂੰ ਤੇਰੇ ਕਰਮ ਅਤੇ ਵਿਵਹਾਰ ਦੇ ਅਨੁਸਾਰ ਹੀ ਆਉਣ ਵਾਲੇ ਜਨਮ ਵਿੱਚ ਫਲ ਮਿਲੇਗਾ। ਇਸੇ ਲਈ ਅੱਜ ਤੁਸੀਂ ਰਾਜਾ ਹੋ ਅਤੇ ਉਹਨਾਂ ਦੋਹਾਂ ਅਤੇ ਮੇਰਾ ਹਾਲ ਤਾਂ ਤੁਸੀਂ ਦੇਖ ਹੀ ਰਹੇ ਹੋ। ਜ਼ਿੰਦਗੀ ਵਿੱਚ ਇੱਕ ਗਲਤ ਪਾਸਵਰਡ ਨਾਲ ਛੋਟਾ ਜਿਹਾ ਮੋਬਾਈਲ ਨਹੀਂ ਖੁੱਲ੍ਹਦਾ, ਤਾਂ ਤੁਹਾਡੀ ਕਿਸਮਤ ਦਾ ਦਰਵਾਜ਼ਾ ਕਿਵੇਂ ਖੁੱਲ੍ਹ ਜਾਵੇਗਾ? ਇਸ ਲਈ ਹਮੇਸ਼ਾ ਮਿਹਨਤ ਕਰੋ। ਆਪਣੇ ਲਕਸ਼ ਨੂੰ ਸੋਚੋ, ਵਾਰ-ਵਾਰ ਸੋਚੋ, ਉਦੋਂ ਤੱਕ ਸੋਚੋ ਜਦੋਂ ਤੱਕ ਤੁਸੀਂ ਉਸ ਨੂੰ ਪਾ ਨਾ ਲਵੋ। ਧੰਨਵਾਦ।